ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 120 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਪਿਛਲੇ ਜਿੰਨੇ ਪਾਠ ਬਣਾਏ ਨੇ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਹੋਏ ਨੇ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ ਪਏ ਨੇ, ਸਹਿਸਕ੍ਰਿਤੀ 52 ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਤੇ ਤਲੰਗ ਰਾਗ ਦਾ ਪਦਾ, ਗੂਜਰੀ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਸ਼ੁਰੂ ਹੁੰਦਾ ਹੈ ਹਉ ਢੂੰਢੇਂਦੀ ਸੱਜਣਾ, ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਸੰਗਤ ਜੀ, ਇੱਥੇ ਵਿਸਰਾਮ ਨੇ। ਸੱਜਣ ਮੈਡੇ ਨਾਲ ਕਿਆ ਨਾਨਕ ਅਲਖ ਨਾ ਲਖੀਏ, ਅਲਖ ਨਹੀਂ ਪੜ੍ਹ ਦੇਣਾ ਇਹਨੂੰ, ਅਲਖ ਪੜ੍ਹਨਾ। ਗੁਰਮੁਖ ਦੇ ਦਿਖਾਲ ਹੰਸਾ ਦੇਖ ਤਰੰਦਿਆ, ਬੱਗਾ ਆਇਆ ਚਾਉ, ਡੁੱਬ ਮੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬੱਪੜਾ ਜਨਮ ਨਾ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ, ਬੰਗਲਾ ਨਹੀਂ ਕਹਿ ਦੇਣਾ, ਧਿਆਨ ਰੱਖਣਾ, ਕਈ ਸੰਗਤਾਂ ਉੱਤੇ ਬਿੰਦੀ ਲਾ ਕੇ ਜਾਂ ਟਿੱਪੀ ਲਾ ਕੇ ਬੰਗਲਾ ਪੜ੍ਹ ਦੇਣੀ ਹੈ। ਕਿਆ ਹੰਸ ਕਿਆ ਬਗੁਲਾ ਜਾ ਕੋ ਨਦਰ ਕਰੇ ਜੇ ਤਿਸ ਭਾਵੈ, ਭਾਵੇ ਨਹੀਂ ਪੜ੍ਹ ਦੇਣਾ, ਭਾਵੈ, ਦੁਲਾਵਾਂ ਦੇ ਨਾਲ ਉਚਾਰਨ ਕਰਨਾ। ਨਾਨਕਾ ਕਾਗੋ ਹੰਸ ਕਰੇ, ਸਰਵਰ ਪੰਖੀ ਹੇਕੜੋ ਫਾਹੀ ਵਾਲ, ਫਾਹੀ ਫੱਫੇ ਦੇ ਨਾਲ, ਫਾਹੀ ਵਾਲ 50, ਇਹੋ ਤਨ ਲਹਿਰੀ ਗੱਡ ਥਿਆ। ਸੱਚੇ ਤੇਰੀ ਆਸ, ਕਵਣ ਸੋ ਅੱਖਰ ਕਵਣ ਗੁਣ। ਹੁਣ ਧਿਆਨ ਰੱਖਣਾ ਸੰਗਤ ਜੀ, ਕਵਣ ਨਾਣੇ ਦੇ ਨਾਲ ਉਚਾਰਨ ਕਰਨਾ, ਕਵਨ ਨਹੀਂ ਕਹਿ ਦੇਣਾ। ਜੇ ਕਵਨ ਕਵਾਂਗੇ ਫਿਰ ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ, ਨਾਣੇ ਦੀ ਆਵਾਜ਼ ਉਚਾਰਨ ਹੋਵੇ। ਕਵਣ ਸੋ ਅੱਖਰ ਕਵਣ ਗੁਣ, ਇੱਥੇ ਵਿਸਰਾਮ ਹੈ। ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਆਵੀ ਨਹੀਂ ਕਹਿ ਦੇਣਾ, ਆਵੈ, ਦੁਲਾਵਾਂ ਦੇ ਨਾਲ ਆਵੈ ਕੰਤ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ, ਇਹ ਤ੍ਰੈ ਦੁਲਾਵਾਂ ਦੇ ਨਾਲ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਮਤ ਹੋਦੀ ਹੋਏ ਇਆਣਾ, ਇਆਣਾ ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ, ਪਰ ਇੱਥੇ ਬਿੰਦੀ ਤੋਂ ਰਹਿਤ ਉਚਾਰਨ ਕਰਨਾ। ਮਤ ਹੋਦੀ ਹੋਏ ਇਆਣਾ, ਤਾਣ ਹੋਦੇ ਹੋਏ ਨਿਤਾਣਾ, ਅਣਹੋਦੇ, ਅਣਹੋਦੇ ਇਕੱਠਾ ਪਾਠ। ਆਪ ਵੰਡਾਏ ਕੋ ਐਸਾ ਭਗਤ ਸਦਾਏ।
ਇੱਕ ਫਿੱਕਾ ਨਾ ਗਾ ਲਾਏ, ਗਾ ਲਾਏ, ਗਲਾਏ ਨਹੀਂ ਕਹਿ ਦੇਣਾ, ਗਾ ਲਾਏ ਗੱਗੇ ਕੰਨਾ ਲਾ ਕੇ, ਗਾ ਲਾਏ ਸਭਨਾ ਮੈਂ ਸੱਚਾ ਧਣੀ ਹਿਆਓ, ਹਾਹੇ ਸਿਆਰੀ, ਐੜੇ ਕੰਨਾ ਊੜੇ ਔਂਕੜ, ਹਿਆਓ ਨਾ ਕਹੀ ਠਾਹੇ, ਮਾਣਕ ਸਭ ਅਮੋਲਵੇ, ਅਮੋਲਵੇ ਪਾਠ ਇਕੱਠਾ ਹੈ, ਅਮੋਲਵੇ ਸਭਨਾ ਮਨ ਮਾਣਕ, ਧਿਆਨ ਰੱਖਣਾ ਨਾਣੇ ਨੂੰ ਸਿਹਾਰੀ ਉਚਾਰਨ ਹੋਵੇਗੀ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਮਾਣਕ ਨੰਨੇ ਦੇ ਨਾਲ ਨਹੀਂ ਪੜ੍ਹਨਾ, ਮਾਣਕ ਠਾਹਣ ਮੂਲ ਮਚਾਂਗਵਾ, ਮਚਾਂਗਵਾ ਇਕੱਠਾ ਪਾਠ ਹੈ। ਜੇ ਤਉ ਤੱਤਾ ਊੜੇ ਔਂਕੜ, ਜੇ ਤਉ ਪ੍ਰਿਆ ਦੀ ਸਿੱਕ, ਇੱਥੇ ਵਿਸਰਾਮ ਹੈ। ਹਿਆਓ ਨਾ ਠਾਹੇ, ਠੱਠੇ ਕੰਨਾ ਹਾਹੇ ਨਾ ਠਾਹੇ, ਕਹੀ ਦਾ। ਸੋ ਸੰਗਤ ਜੀ, ਆਪਣੇ ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕ ਸੰਪੂਰਨ ਹੋ ਗਏ ਨੇ, ਸੰਥਿਆ ਸਾਰੀ ਟੋਟਲ ਹੋ ਗਈ ਏ। ਕਬੀਰ ਸਾਹਿਬ ਜੀ ਦੇ ਸ਼ਲੋਕ ਵੀ YouTube ਦੀ ਪਲੇਲਿਸਟ ਵਿੱਚ ਪਏ ਨੇ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।